ਇਹ ਤਸਵੀਰਾਂ ਖਨੋਰੀ ਬਾਰਡਰ ਦੀਆਂ ਨੇ ਜਿੱਥੇ 111 ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠਾ ਹੋਇਆ ਹੈ ਇਸ ਜੱਥੇ ਦੇ ਵਿੱਚ ਇੱਕ ਕਿਸਾਨ ਨੂੰ ਅਚਾਨਕ ਦੌਰਾ ਪੈ ਗਿਆ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਸ ਨੂੰ ਦੌਰਾ ਪਿਆ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਚਾਨਕ ਇਸ ਕਿਸਾਨ ਦੀ ਤਬੀਅਤ ਵਿਗੜੀ ਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੌਤ ਦੇ ਮੂੰਹ ਚੋਂ ਗਿਆ ਇਹ ਕਿਸਾਨ ਬੜੀ ਮੁਸ਼ਕਲ ਦੇ ਨਾਲ ਵਾਪਸ ਆਇਆ ਹੈ 111 ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠਾ ਹੈ ਕਨੋਰੀ ਬਾਰਡਰ ਦੇ ਉੱਪਰ ਜਿੱਥੇ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਕੀਤੀ ਹੋਈ ਹੈ ਉੱਥੇ ਹੀ ਟੈਂਟ ਲਗਾ ਕੇ 111 ਕਿਸਾਨ ਮਰਨ ਵਰਤ ਤੇ ਬੈਠੇ ਨੇ ਅੱਜ ਉਹਨਾਂ ਦੇ ਮਰਨ ਵਰਤ ਦਾ ਦੂਜਾ ਦਿਨ ਹੈ ਇਸ ਦੌਰਾਨ ਅਚਾਨਕ ਹੀ ਇਸ ਕਿਸਾਨ ਦੀ ਤਬੀਅਤ بگੜੀ ਤਾਂ ਉਸ ਨੂੰ ਦੱਸਿਆ ਜਾ ਰਿਹਾ ਹੈ ਕਿ ਉਹ ਅਚਾਨਕ ਕਿਸਾਨ ਨੂੰ ਦੌਰਾ ਪੈ ਗਿਆ ਜਿਸ ਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ ਗਿਆ ਸਾਰਾ ਰੂਟੀਨ ਚੈੱਕ ਅਪ ਕਰਦੇ ਪਏ ਸੀ ਬੀਪੀ 슈ਗਰ ਚੈੱਕ ਅਪ ਕਰਦੇ ਪਏ ਸੀ ਇਹਨਾਂ ਦਾ ਤੇ ਔਰਬੇਟ ਚੈੱਕ ਅਪ ਕਰਦੇ ਪਏ ਸੀ ਵਾਈਟਲ ਚੈੱਕ ਅਪ ਹੁੰਦੇ ਪਿਆ ਸੀ ਆ ਸਾਡੀ ਟੀਮ ਅੱਗੇ ਸੀ ਜੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਾਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਾਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪਏ ਗਿਰ ਗਏ ਜਿਹਨੂੰ ਮਰਗੀ ਦਾ ਦੌਰਾ ਕਹਿੰਦੇ ਆ ਉਹ ਹੋਇਆ ਫਿਰ ਇਹਨਾਂ ਦੇ ਫੁਟੇਜ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਖਾਣੀ ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੋਟਰੇਜ ਕੀਤਾ ਗਿਆ ਫੋਟਰੇਜ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸ ਥੋੜੀ ਜੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝੱਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱਲਦੀ ਹੋਵੇ ਦੀ ਜਿਹੜੀ ਮੈਡੀਸਿਨ ਚੱਲਦੀ ਹੈ ਤੇ ਬੀਪੀ ਦੀ ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਹੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨ ਚ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਉਹ ਖਤਰਨਾਕ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਹੈ ਇਹ ਚੀਜ਼ ਬੜੀ ਖਤਰਨਾਕ ਹੈ Thank you